ਰੁਕ ਜਾ, ਇੱਥੇ ਰੁਕ ਜਾ।
ਬੰਦੇ ਬਈ
ਇੱਥੇ ਬੈਠਾ ਰਹਿ।
ਪਜਾਮਾ ਦੇ ਜੰਗਲਾਂ 'ਚ ਕਦੇ ਨਾ ਉਹ ਇਹ ਐ ਨਗਾਉਂਦੇ ਆ ਮੁੜ ਕੇ ਨੌਕਰ ਬਾਈ ਜੀ।
ਬੈਠਾ ਰਹਿ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਨਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਆਪਾਂ dehrasahib himachal ਦੇ ਵਿੱਚ ਪੁੱਜੇ ਹੋਏ ਹਾਂ ਬਾਬਾ ਵਡਭਾਗ ਸਿੰਘ ਜੀ ਦੇ ਹੋਲੇ ਮਹੱਲੇ ਦੀ ਯਾਤਰਾ ਤੇ। ਔਰ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਆ ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਬੇਰ ਸਾਹਿਬ ਦੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਤੋਤਾਸਰ ਸਾਹਿਬ ਦੇ। ਤੋਂ ਬਣੇ ਰਹੋ ਵੀਡੀਓ ਦੇ ਵਿੱਚ ਅੰਤ ਤੱਕ। ਔਰ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਕੱਲ੍ਹ ਜਿਹੜਾ ਤੁਸੀਂ ਰਸਤਾ ਦੇਖਿਆ, ਪੈਦਲ ਰਸਤਾ ਧੌਲੀਧਾਰ ਦਾ ਸੀਗਾ, ਚਰਨ ਗੰਗਾ, ਇਹ ਵਾਲਾ ਰਸਤਾ ਜਿਹੜਾ ਪੌੜੀਆਂ ਤੋਂ ਵੀ ਆਪਾਂ ਧੌਲੀਧਾਰ ਨੂੰ ਜਾ ਸਕਦੇ ਹਾਂ। ਤੋ ਅੱਗੇ ਆਪਾਂ ਜੁੜੇ ਰਹੋ ਵੀਡੀਓ ਦੇ ਨਾਲ। ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਤੋਤਾਸਰ ਸਾਹਿਬ।
ਦੱਸਦੇ ਕਿ ਮੇਰੇ ਤਾਂ ਹੈਗਾ ਹੀ ਆ।
ਜੱਟਾਂ ਕੁੱਟਾਂ ਹੀ ਪਾਏ ਹੁੰਦੇ ਜੋ ਜਮਾਂ ਹੀ ਉਵੇਂ ਬਣਦੇ ਹਨਾ।
ਤੇਜ਼ ਹੀ ਬੜਾ ਤੁਰਦਾ ਮੁੰਡਾ।
ਵਾਟ ਬਹੁਤ ਪੈ ਜਾਣੀ ਮੁੜ ਕੇ।
ਆਹ ਵੇਖੋ ਜੀ, ਪਜਾਮਾ ਜੰਗਲ 'ਚ ਅੱਗ ਲੱਗੀ।
ਕਿਹੜੇ ਜੰਗਲ ਦਾ?
ਪਜਾਮਾ ਜੰਗਲ 'ਚ ਅੱਗ ਲੱਗੀ ਆ, ਵੇਖੋ ਜੀ। ਲੱਗੀ ਪਰ ਇੰਨੇ ਇੰਨੇ ਸੰਨ ਕੀ ਆ, ਗਾਂਹ ਨਹੀਂ ਗਈ।
ਹੈਲੀਕਾਪਟਰਾਂ ਨਾਲ ਕਾਬੂ ਪਾ ਲਿਆ।
ਤੇਲ ਪਤਾ ਕਿੰਨਾ ਇੱਥੇ?
ਉਹਦੇ ਨਾਲ ਬੰਦੇ ਪਤਾ ਕਿੰਨੇ ਹੁੰਦੇ ਆ।
ਆ ਇਹ 'ਚ ਤੇਲ ਪਤਾ ਕਿੰਨਾ ਹੁੰਦਾ, ਇਹਨੂੰ ਸਿਉਂ ਕਿੱਥੋਂ ਲੱਗੂ।
ਕੱਲਾ ਹੀ ਪੀ ਜਾਂਦਾ ਕਾਕੇ ਪਾਣੀ ਹੈ।
ਤੁਰਿਆਂ ਨੂੰ ਬਹੁਤ ਟਾਈਮ ਹੋ ਗਿਆ। ਲੈ ਬਾਈ, ਤੂੰ ਵੀ ਨਾ ਪਾਣੀ ਪੀ ਪੀ ਗੁਜ਼ਾਰਾ ਕੀਤਾ।
ਬੂਟੇ ਬਈ ਮੂੜ ਤੇ ਉਧਰ ਕਿਹੜਾ ਗੱਡੀਆਂ ਲੱਗੀਆਂ ਖੜੀਆਂ ਦੱਸਦੇ।
ਦੇਖ ਲੈ ਕਿਵੇਂ ਮੂਡ ਉਹ ਕਰ ਲੈ। ਕੈਨੇਡਾ ਦੇ ਲੱਗੀਆਂ ਹੁੰਦੀਆਂ, ਇਹ ਧੌਲੀ ਧਾਰ ਤੱਕ ਤਾਂ ਛੱਡ ਜਾਂਦੇ ਆ।
ਧੌਲੀ ਧਾਰ ਦੇ ਪੁਲ ਤਾਈਂ।
ਲਾਈ ਉਹ ਗਾਹ ਪੈਣੀ ਹੈ। ਤਾਂ ਧੌਲੀ ਧਾਰ ਤੱਕ ਤਾਂ ਆਈ ਜਾਵਾਂਗੇ ਉਹ ਦੁਕਾਨ।
ਹਾਂ, ਲੈ ਕੇ ਗਏ ਸੀ ਐ ਰੰਗ ਜਿਹਾ ਕਰਕੇ ਅੱਡੋ ਅੱਡ।
ਇਹਦੇ ਵੱਡੇ ਵੀ ਬਹੁਤ ਮਿਲ ਜਾਣਗੇ।
ਇਹ ਕਾਹਨੂੰ ਲੱਗਦਾ ਸੀ?
ਆਵੇ ਪਏ ਬਥੇਰੇ ਪਏ ਆ,
ਦਿਖਾਈ ਬੱਬੀ ਮੜੇ ਇਧਰ।
ਬੜਾ ਸਿਰਾ ਬਣ ਰਿਹਾ।
ਕਾਹਦੇ ਚ ਇਹ ਪਾਣੀ ਚ ਡੁਬਾਉਣੇ ਪੈਂਦੇ ਆ?
ਚੀਲ ਨੂੰ ਲੱਗਦੇ ਆ, ਚੀਲ ਦਰਖਤ ਨੂੰ।
ਆ ਇੱਥੇ ਆ ਗਿਆ, ਇੱਥੇ।
ਚੀਲ ਨੂੰ ਲੱਗਦੇ ਇੱਥੇ ਆ।
ਪਹਿਲਾਂ ਬਹੁਤ ਲੈ ਜਾਂਦੇ ਹੁੰਦੇ ਸੀ। ਲਓ ਜੀ, ਲਓ ਜੀ, ਖਤਰਨਾਕ ਰਸਤਾ ਸ਼ੁਰੂ ਹੋ ਚੁੱਕਾ ਹੈ।
ਪਜਾਮਾ ਕਹਿੰਦਾ ਸੀਗਾ।
ਅੱਧੋ ਅੱਧਾ ਪਜਾਮਾ ਖਾ ਗਿਆ।
ਕਾਕੇ ਆਉਂਦਾ ਹੋਇਆ ਚੱਕ ਲਈ, ਇੰਨਾ ਭਾਰ ਮੁੜ ਕੇ ਵਾਪਸ ਨਹੀਂ ਚੱਕਿਆ ਜਾਣਾ।
ਆ ਮੂੰਹ ਮੈਂ ਬਣੀ
ਹੂੰ।
ਅੱਧੋ ਵੱਧ ਜਵਾਨੀ
ਕਰ ਲੋ ਕੱਚੇ ਦੇ ਜੱਟ ਵੀ ਰੱਖ ਕੇ ਬੜੇ ਵੇਚ ਦਿਆਂਗੇ।
ਆ ਰਿਹਾ,
ਆ ਚੱਲ ਪੀ ਤਾਂ ਬਣੀ ਜਾਣੀ ਆ ਵੇਖ, ਵਧੀਆ ਟੱਲੀਆਂ ਵੇਲੇ ਐ ਵਜਾਵੇ ਨਾਲ, ਬਹੁਤ ਸੋਹਣਾ ਬਣੂਗਾ ਐ, ਬਾਹਲਾ ਸੋਹਣਾ ਰਹੂਗਾ।
ਆ ਰਿਹਾ, ਲੈ ਵੇਖ ਇੱਧਰ। ਇੱਧਰੋਂ ਆ, ਇੱਧਰ ਥੱਲੇ।
ਆ ਇੱਥੇ ਐ ਚੱਲ ਗਿਆ ਓਏ, ਐ ਦੀ ਐ ਦੀ ਚੱਲ ਗਏ।
ਕੜੀਸੀ ਲਾ ਕੇ
ਆ ਭੈਣਾ ਪਰਚੀ ਵਾਲਾ ਬੈਠਾ, ਪਰਚੀ ਕੱਟੂਗਾ। ਆਏ ਓਏ, ਹੈ ਸੱਚੀ ਯਾਰ ਪਰਚੀ ਕੱਟੂ।
ਆ ਗਈਆਂ ਬਾਬੂ ਦੀਆਂ ਪੀਣਾ।
ਕਹਿੰਦੇ ਬਈ ਪਹਿਲਾਂ ਰਾਹ ਸਾਫ਼ ਕਰਾ, ਫੇਰ ਅਸੀਂ ਪਰਚੀ ਦੇਵਾਂਗੇ।
ਆਪਣਾ ਮੈਨੂੰ ਲੱਗਾ
ਆ ਇੱਥੇ ਓਏ ਦੇਖੋ ਜੀ, ਪਜਾਮਾ ਜੰਗਲਾਂ ਚ ਐਂ ਬੈਠੇ ਆ, ਬਹੁਤ ਭੈੜਾ ਹਾਲ ਆ। ਸਾਧੂ ਸੰਤ ਵੀ ਬੈਠੇ ਆ ਇੱਥੇ। ਅਸੀਂ ਰੱਸੇ ਨਾਲ ਥੱਲੇ ਉਤਰ ਰਹੇ ਆ ਇੱਥੇ।
ਆ ਵੇਖੋ ਜੀ, ਅਸੀਂ ਆਏ ਕਰ ਕਰ ਉੱਤਰਦੇ
ਇਹ ਵਧੀਆ ਕੀਤਾ ਕਿਸੇ ਨੇ ਯਾਰ ਕੰਮ ਰਸਤੇ।
ਬਹੁਤ ਵਧੀਆ। ਚਲੋ ਉਤਰਨਾ ਦਾ ਘੱਟ ਪੈਂਦਾ ਉੱਤੇ।
ਆ ਚੜ੍ਹਦਿਆਂ ਜ਼ੋਰ ਲੱਗਦੇ ਫੁੱਲ।
ਆ ਅਗਲੇ ਸਿਰੋਂ ਹੱਥ ਪਾ ਕੇ ਬੰਦਾ ਚੜਿਆ ਤਾਂ ਜਾਂਦਾ।
ਹਾਂ
ਬਣਾਈ ਜਾਂਦੇ ਲੋਕ ਖੁੱਚ ਖੁੱਚ ਕੇ ਨਾ, ਅੱਗੇ ਨੂੰ ਬੜਾ ਫਾਇਦਾ ਹੋ ਗਿਆ ਇਹਦਾ।
ਬੂਟੇ ਹੌਲੀ ਹੌਲੀ। ਇਹ ਹੈ ਜੀ ਖਤਰਨਾਕ ਰਸਤਾ ਪੂਰਾ।
ਔਰ ਇੱਥੇ ਚੜੇ ਜਾਏ ਬਾਈ।
ਗਏ ਵੀ ਹੁਣੇ, ਆਏ ਵੀ ਹੁਣੇ।
ਅੱਧੇ ਤਾਂ ਪੁੱਠੇ ਵੀ ਫਿਰਦੇ ਆ।
ਅਜੇ ਨੀਕਰਾਂ ਵਾਲੇ ਰਹਿ ਗਏ, ਪਜਾਮਾ ਦੇ ਜੰਗਲਾਂ ਤੋਂ ਬਾਹਰ ਆ ਗਏ। ਨੀਕਰਾਂ ਵਾਲੇ ਮੋੜੀ ਜਾਂਦਾ ਉਹ ਉੱਥੋਂ।
ਪਜਾਮੇ ਵਾਲੇ ਤਾਂ ਦੂਰ ਆ।
ਪਜਾਮੇ ਵਾਲੇ ਦੂਰ ਆ, ਪਜਾਮੇ ਵਾਲੇ ਆਪ ਹੀ ਹੈਗਾ ਇੱਧਰ ਦੇ।
ਹੈਂ
ਰੱਸੇ ਹੀ ਮੁੱਕ ਗਏ ਸਾਡੇ ਵੀਰੇ।
ਚੱਪਲਾਂ ਕਰ ਕਰ।
ਚੰਗੇ ਦੇ ਟਾਇਰ ਚੰਗੇ ਪਾ ਜਾਂਦੇ।
ਹੋਰ ਹਾਂ ਆਈ ਆ ਨਾ, ਤੁਸੀਂ ਬੜਾ ਤੇਜ਼ ਹੋ ਜਾਂਦੇ ਆ। ਸਹੀ ਗੱਲ ਆ।
ਐਵੇਂ ਕਿ ਟਰੰਪ ਟਾਈਮ ਲਾਊਗਾ, ਅੱਗੇ ਗਾਂਹ ਖੜਾ ਹੋਊਗਾ।
ਓਏ ਮੇਰੀ ਗੱਲ ਸੁਣ ਬੂਟੇ, ਬੂਟੇ ਖੇਤਰ ਟੇਢੇ ਵਿੰਗੇ ਜੇ ਖੜ ਜਾਂਦੇ।
ਹਾਂ, ਬਾਲੀ ਭੈੜੀ ਆ। ਹਾਂ ਹਾਂ,
ਓਏ ਕਾਦਰੀ ਆ ਬਾਈਆਂ ਦਾ ਗਾਂ ਟਰੰਪ ਟਾਈਮ ਲਾਊਗਾ, ਹੌਲੀ ਚੱਲੋ।
ਓਏ ਚੱਲ ਪੈ ਮੂੰਹ ਟਰੰਪ ਖੜਾ ਹੋਊਗਾ। ਹੋਰ ਆਹੀ ਤਾਂ ਕਹਿੰਦਾ ਟਰੰਪ ਖੜਾ ਹੋਊਗਾ। ਗਾਂਹ ਸਿਕਿਉਰਿਟੀ ਹੋਊਗੀ ਮਾੜਾ ਜਿਹਾ ਸਲੋ।
ਅਮਰੀਕਾ ਦੀ ਸਿਕਿਉਰਿਟੀ ਹੈ।
ਥੱਲੇ ਆਏ ਫੋਟੋ ਖਿੱਚ। ਓਏ ਵਿਰਲੇ ਇਹ ਬਹਿ ਜਾਓ, ਐ ਟੇਢੇ ਹੋਗੇ।
ਉਹ ਇਹਦਾ ਫੋਨ ਕਿਤੇ ਫੋਨ ਦੇ ਯਾਰ।
ਉਹਦਾ ਫੋਨ ਚੱਲਦਾ
ਮੇਰਾ ਮਾੜਾ ਫੋਨ ਭੈਣ
ਆ ਫੜ ਕੇ ਮੇਰਾ ਫੋਨ ਘਮਾਈ ਇਧਰੋਂ ਆਏ।
ਤੇਰਾ ਮਾੜਾ ਹੀ 2500 ਆਏਗਾ।
ਮੇਰਾ ਨਹੀਂ ਘੁਮਾ
ਓਏ ਉਹ ਵਧਗਾ ਆਊ ਫੋਟੋ, ਸਾਰਾ ਕਲੀਅਰ ਆਊਗਾ।
ਲੰਘਣ ਦੇ ਬਾਈ, ਲੰਘੋ।
ਬਾਈ ਲੰਘ ਜਾਓ।
ਕੋਈ ਨਹੀਂ, ਸਾਹ ਲੈਣ ਲੈਣ ਨਹੀਂ, ਸਾਹ ਲੈਣ ਖੜੇ ਬਾਈ ਅੱਗੇ ਵੀ।
ਲੰਘ ਲੰਘ ਲੰਘੇ।
ਚੱਲ ਬਈ।
ਚਲੋ।
ਸੇਫਟੀਆਂ ਬੈਲਟਾਂ ਆ ਨਾਲ ਲਾਤੀਆਂ ਸੀ। ਕਈ ਵਾਰੀ ਬੰਦੇ ਦਾ ਪੈਰ ਤਿਲਕ ਜੇ।
ਹੁਣ ਤੁਸੀਂ ਇਹ ਦੇਖੋ ਤਾਂ ਨੂੰ ਹੋਣਾ ਬਾਅਦ ਚ, ਪਹਿਲਾਂ ਥੱਲੇ ਉਤਰੇ ਜਾਂਦੇ ਆ।
ਨਹੀਂ ਕੋਈ ਨਹੀਂ, ਤੈਨੂੰ ਤਾਂ ਸੌਖੇ ਪਾਸੇ ਲੈ ਆਵਾਂਗੇ, ਹੁਣ ਟੈਨਸ਼ਨ ਲਈ ਜਾਣਾ।
ਦਰਖਤਾਂ ਦੇ ਤਣਿਆਂ ਨੇ ਵੇਚੀ ਰਸਤੇ ਕੱਢੇ ਹੋਏ ਆ।
ਇੱਧਰ ਚੜ, ਪੌੜੀਆਂ ਜਿਹੀਆਂ ਬਣੀਆਂ ਨਾ ਇੱਧਰ ਦੀ ਸਾਈਡ ਤੋਂ।
ਉਹ ਪੈਰ ਮੇਰਾ ਗੋਡਾ ਦੁਖਣ ਲੱਗ ਕੁੜੀ ਤੋਂ।
ਹੌਲੀ ਹੌਲੀ ਚੱਲ।
ਹਟਿਆ ਵਾ ਪਾਸੇ ਆ।
ਹਾਂ ਵਾ ਲੇਡੀਜ਼ ਵੀ ਹੈ।
ਜੰਗਲਾਂ 'ਚ।
ਨਹੀਂ, ਅਸੀਂ ਗੇਟ ਲੱਗਦੇ ਆ। ਇੱਥੇ ਦੇ ਪੈਰ ਰੱਖ ਕੇ ਲੰਘੂਗਾ ਮੈਂ ਵੀ।
ਪੱਥਰ ਰੁੜ ਪਿਆ, ਪੱਥਰ ਰੁੜ ਪਿਆ, ਪੱਥਰ ਰੁੜ ਪਿਆ, ਪੱਥਰ ਰੁੜ ਪਿਆ,
ਪੱਥਰ ਪਿਆ, ਪਾਸੇ ਦੇ ਪਾਸੇ ਦੇ ਪੱਥਰ ਪੱਥਰ ਪੱਥਰ, ਭੱਜ ਲੋ, ਪੱਥਰ ਰੁੜ ਪਏ।
ਸਿੱਟਦਾ ਤਾਂ ਕੋਈ ਨਹੀਂਗਾ, ਆਪੇ ਰੁੜਦੇ ਆ।
ਆ ਗਏ, ਆ ਗਏ, ਆ ਗਏ। ਓਏ
ਗੋਡੇ ਦਾ ਕੰਮ ਹੋ
ਅੱਗੇ ਸਾਬੀ ਨੇ ਦੂਜਾ ਫੜ
ਤੂੰ ਤਾਂ ਇੰਨਾ ਟਾਇਰ ਨਵੇਂ ਨਾ ਜਾਂਦੇ ਬਹੁਤ ਆ।
ਹੂੰ।
ਟਾਇਰ ਮੈਂ ਕਿਹਾ ਜਾਂਦੇ ਬਹੁਤ ਆ।
ਹਾਂ।
ਬਹੁਤ ਸਮੇਂ ਬਾਅਦ ਸਾਨੂੰ ਪਾਣੀ ਦਾ ਮਿਲਿਆ ਇੱਕ ਪਾਣੀ ਪੀਣ ਯੋਗ, ਇੱਥੋਂ ਪਾਣੀ।
ਚਸ਼ਮਾ। ਲਓ ਜੀ, ਫਿਲਹਾਲ ਆਪਾਂ ਜਿਹੜੀ ਇੱਕ ਪਹਾੜੀ ਪਾਰ ਕਰ ਚੁੱਕੇ ਆ।
ਇੱਥੋਂ ਜੀ ਪਾਣੀ ਸਾਨੂੰ ਪਾਣੀ ਬਹੁਤ ਚਿਰ ਬਾਅਦ ਮਿਲਿਆ ਸਾਨੂੰ।
ਇਸ ਤੋਂ ਬਾਅਦ ਇਹ ਛੋਟੀ ਜਿਹੜੀ
ਇਹਦੇ ਵਿੱਚ ਲੋਕ ਨਹਾ ਰਹੇ ਨੇ।
ਹਜੇ ਅਸੀਂ ਉਹ ਦਰਸ਼ਨ ਖੱਡ ਵਿੱਚ ਹੀ ਜਾਣਾ।
ਨਦੀ ਪਾਰ ਕਰਨ ਤੋਂ ਬਾਅਦ। ਹਾਂ ਹਾਂ ਹਾਂ, ਠੰਡਾ ਠਾਰ ਪਾਣੀ ਕਾਕੇ, ਠੰਡਾ ਪਾਣੀ ਦਾ।
ਹੈਂ?
ਗਾਂ ਗਾਂ ਚ ਬਾਹਰ ਗਾਂ, ਨੇੜੇ ਕਰ, ਨੇੜੇ ਕਰ। ਕਾਕੇ ਬੱਬੀ, ਆ ਬੱਬੀ ਰੁਕ ਜਾ, ਬੱਬੀ ਰੁਕ ਜਾ।
ਰੁਕ ਜਾ, ਇੱਥੇ ਰੁਕ ਜਾ।
ਬੱਬੀ ਫਸ ਗਿਆ।
ਬੋਲੇ ਸੋ ਨਿਹਾਲ।
ਦੂਜੀ ਘੁਮਾ, ਦੂਜੀ ਘੁਮਾ ਲਾ, ਨਹੀਂ ਸਾਰੀ ਵੀਡੀਓ ਖਰਾਬ ਕਰਤੀ ਯਾਰ।
ਬੰਦੇ ਬਈ
ਇੱਥੇ ਬੈਠਾ ਰਹਿ,
ਪਜਾਮਾ ਦੇ ਜੰਗਲਾਂ 'ਚ ਕਦੇ ਨਾ ਉਹ ਇਹ ਐ ਲੰਘਾਉਂਦੇ ਆ ਮੁੜ ਕੇ ਨੌਕਰ ਬਾਈ ਜੀ। ਹਾਂ, ਬੜਾ ਭੈੜਾ ਹਾਲ ਆ।
ਬੈਠਾ ਰਹਿ। ਆ ਫੜੇ ਗਏ ਜੀ, ਆਪਣਾ ਅੰਮਾ ਦੇ ਜੰਗਲ ਚੋਂ ਫੜੇ ਗਏ, ਕੈਂਟ ਚ ਲੈ ਕੇ ਜਾਣਗੇ ਹੁਣ।
ਬੜਾ ਨਜ਼ਾਰਾ ਜਾ।
ਇਹ ਚੋਂ ਨਿਕਲੇ ਆ।
ਓਏ ਗਾਂ ਗਾਂ ਆਪਾਂ ਗਾਂ ਵੇਖ ਕੇ ਆਉਣੀ ਨਦੀ।
ਤੁਰ ਕੇ ਜਾਂਦੇ ਨਾ
ਪਾਣੀ ਆ ਨਦੀ ਆਈ
ਨਹੀਂ ਯਾਰ, ਅੰਦਰ ਗਲੇ ਟੁਲੇ ਬਹੁਤ ਹੋਣਗੇ, ਬਹੁਤ ਨਿਆਰੇ ਘੈਂਟ ਫੋਟੋ।
ਚੰਗਾ। ਉਹ ਨਹੀਂ, ਆਪਾਂ ਟੈਂਕੀ ਬਾਅਦ ਚੱਲਾਂਗੇ, ਉਦੋਂ ਖਿਚਾ ਕੇ ਲਿਆਵਾਂਗੇ।
ਨਹੀਂ ਯਾਰ,
ਉਹ ਗੱਲ ਤਾਂ ਸੁਣ ਲਾ, ਜਾਂ ਧੌਲੀ ਧਾਰ ਗਾਂਹ ਨਹੀਂ ਜਾਈਦਾ, ਉੱਥੇ ਘਰ ਘੁਰ ਵੀ ਆ ਬਾਹਲਾ।
ਉਹ ਤਾਂ ਪਤਾ ਮੈਨੂੰ, ਮੈਂ ਵੇਖਿਆ ਸਾਰਾ ਘੁੰਮਿਆ ਮੈਂ,
ਉਹ ਤੇ ਫਿਰ ਤੈਨੂੰ ਪੁੱਛਦਾ ਕਾਹਤੋਂ, ਤੈਨੂੰ ਪਤਾ ਹੈ ਨਹੀਂ।
ਸਾਰਾ ਘੁੰਮਿਆ।
ਆ ਆਪਣਾ ਪਾ ਕੇ ਇੱਥੇ ਛੱਡਤਾ ਸੀ।
ਉਧਰੋਂ ਵੀ ਜੰਗਲਾਂ ਵਿੱਚ ਦੀ ਆਉਂਦਾ ਟਰੈਕਟਰ,
ਹਵੇਲੀ ਪਾਉਣੀ ਸੀਗੀ, ਪਿੱਲਰ ਕੱਢ ਤੇ ਉੱਤੋਂ ਪਹਾੜ ਡਿੱਗ ਪਿਆ, ਉਹ ਪਿੱਲਰ ਵਿੱਚ ਨੂੰ ਪੈ ਗਏ।
ਉਧਰ ਜੰਗਲ ਥੋੜਾ ਆਉਂਦਾ। ਆ ਜੀ ਅਮਰੀਕਾ ਦੀ ਪੁਰਾਣੀ ਜੇਲ੍ਹ ਆ,
ਨਹੀਂ ਨਹੀਂ, ਇਹ ਜੀ ਅਮਰੀਕਾ ਦੀ ਚੌਂਕੀ ਆ।
ਬਾਰਡਰ ਪਾਰ ਕਰਦੇ ਸੀ।
ਹਾਂ, ਇੱਥੇ ਮੁਲਾਜ਼ਮ ਪਹਿਲਾਂ ਬਿਜਲੀ ਮੁਲਾਜ਼ਮ ਇੱਥੇ ਲੱਗਿਆ ਸੀ ਸਾਹਿਬ ਸਿੰਘ। ਆਪ ਡੱਕਾ ਨਹੀਂ ਤੋੜਦੇ।
ਕਹਿੰਦਾ ਜਾ ਜਾ।
ਇੱਕ ਨੰਬਰ ਤੇ ਆਏਗਾ। ਹੋਰ ਮੈਂ ਤਾਂ ਇੱਕ ਨੰਬਰ ਤੇ ਆਉਂਗਾ, ਮੈਂ ਨਹੀਂ ਪਜਾਮੇ ਦੇ ਜੰਗਲਾਂ 'ਚ ਬੈਠੀ ਹੁੰਦਾ। ਮੈਂ ਤਾਂ ਨਾਲੇ ਆਖਿਆ ਸੀ ਉਧਰ ਇੱਕ ਨੰਬਰ ਵੇਦੀ ਚੱਲਦੇ ਆ, ਹੋਰ ਉਧਰ ਗੱਡੀ ਮਿਲ ਜਾਣੀ ਸੀ। ਇੱਧਰ ਸਾਰੇ ਬੱਸਾਂ ਵਿੱਚ ਹੀ ਲੈ ਕੇ ਆਏ। ਓਏ ਸਟੇ ਲੈ ਲਓ 2 ਮਿੰਟ।
ਮਾੜਾ ਜਿਹਾ ਛੋੜ ਜਾਣਾ ਬੈਠਿਆਂ ਦਾ। ਨਦੀ ਪਾਰ ਕਰਨ ਤੋਂ ਬਾਅਦ ਦੁਬਾਰਾ ਫਿਰ ਚੜ੍ਹਾਈ ਸ਼ੁਰੂ ਹੋ ਚੁੱਕੀ ਹੈ ਤੋਤਾਸਰ ਸਾਹਿਬ ਦੇ ਰਸਤੇ ਦੀ, ਤੇ ਸੰਗਤਾਂ ਸਾਹੋ ਸਾਹੀ ਹੋਈ ਬੈਠੀਆਂ। ਹਾਂਜੀ ਬੂਟਾ ਜੀ, ਕੀ ਕਹਿਣਾ ਚਾਹੋਗੇ?
ਉਹ ਨਿਕੋ ਕਹਿ ਜਾਂਦਾ।
ਹੈਂ, ਆਉਣਾ ਸੀਗਾ ਤੁਸੀਂ? ਹੈਂ
ਐਂ ਚੜ ਚਲੀਏ ਤਾਂ ਨੂੰ ਸੂਤ ਦੀ ਚੜਾਈ ਤਾਂ ਬਾਹਲੀ ਹੈ ਨਹੀਂ ਨਾ।
ਚੜ ਜਾ ਬਾਹਲੀ ਤਾਂ ਨਹੀਂ ਚੜਾਈ ਦਾ ਆਵੇ, ਖੇਤ ਆ, ਦਰਖਤ ਆ
ਚੜ ਜਾ।
ਕਾਕਾ ਦਾ ਚੜ ਜੂਗਾ ਕਿ ਕਿਵੇਂ ਚੜੇਗਾ?
ਹੈ, ਐ ਚੜ ਜਾਵੇ।
ਐ ਸਿੱਧਾ ਚੜਨ ਨੂੰ ਫਿਰਦਾ ਏ।
ਹਾਂ,
ਛਾਲ ਮਾਰ ਕੇ ਤਾਂ ਨੂੰ
ਵਾਹਿਗੁਰੂ।
ਤੁਸੀਂ ਕਰਿਓ ਐਕਸ਼ਨ, ਨਾਟਕ ਰਾ ਕਹੇ।
ਤੂੰ ਤੇ ਨਾੜ ਕੇ ਰੱਖਿਆ ਸੀ।
ਹਾਂ, ਨਾਟਕ ਰਾ।
ਲਾ ਕੇ ਜੋਰ।
ਚੱਲ 911, ਚੱਲ 855।
ਥੋੜਾ ਟਾਈਮ ਸਾਹ ਲੈਣ ਤੋਂ ਬਾਅਦ ਸਫ਼ਰ ਦੁਬਾਰਾ ਫਿਰ ਸ਼ੁਰੂ ਹੋ ਚੁੱਕਿਆ।
ਇੰਨੀ ਕੁ ਵਾਰ ਹੋ ਜਾਂਦੀ, ਇੰਨੀ ਹੋਰ ਪਈ ਆ। ਹਾਂ, ਇੰਨੀ ਹੋਰ। ਪਾਣੀ ਮੁੱਕ ਗਿਆ। ਓਏ ਹੁਣ ਬਣਾ ਕੇ ਇੱਕ ਬੋਤਲ ਦਿੱਤੀ ਸੀ ਸੱਤਾ ਨੂੰ, ਪਾਣੀ ਮੁੱਕ ਗਿਆ।
ਬਰਫ਼ ਘੱਟ ਪਵਾਇਆ ਯਾਰ, ਬਰਫ਼ ਨਾ ਪਵਾਇਓ। ਮੈਂ ਇੱਕ ਦੂਜੂ ਕਰ, ਮੈਂ ਇੱਕ ਦੂਜੂ ਕਰ, ਮੈਂ ਐਂ ਕਰ। ਚਲੋ ਤੂੰ ਮੂਹਰੇ ਵੀਡੀਓ ਬਣਾ।
ਉਹ ਬਰਫ਼ ਘੱਟ ਪਵਾਇਓ, ਕਹਿ ਦੇਣ ਬਰਫ਼ ਘੱਟ।
ਉਹ ਤਾਂ ਹੁਣ ਹੱਸਣਾ ਖੇਡਣਾ ਮਨ ਕਾ ਚਾਉ ਵਿੱਚ ਗੁਰਬਾਣੀ ਲਿਖਿਆ ਨਹੀਂ? ਹਾਂ, ਹੱਸਣਾ ਖੇਡਣਾ ਮਨ ਕਾ ਚਾਉ ਵਿੱਚ ਗੁਰਬਾਣੀ ਲਿਖਿਆ।
ਪੜਿਆ ਤੂੰ ਕਿੱਥੇ ਲਿਖਿਆ?
ਹਾਂ, ਮੈਂ ਤਾਂ ਸੁਣਿਆ।
ਪੜਿਆ ਤੂੰ ਕਿੱਥੇ ਲਿਖਿਆ?
ਪਹਾੜ ਚੜ੍ਹਦਿਆਂ ਹੋਇਆਂ ਰਸਤੇ ਵਿੱਚ ਇੱਕ ਨਿੰਬੂ ਪਾਣੀ ਦੀ ਸਟਾਲ ਲੱਗੀ ਹੋਈ ਸੀ ਅਤੇ ਸਫ਼ਰ ਕਰਦਿਆਂ ਹੋਇਆਂ ਥੱਕ ਵੀ ਕਾਫੀ ਗਏ ਸੀ। ਇਸ ਕਰਕੇ ਸਾਰਿਆਂ ਨੇ ਨਿੰਬੂ ਪਾਣੀ ਪੀਣ ਬਾਰੇ ਅਤੇ ਇੱਥੇ ਰੁਕਣ ਬਾਰੇ ਸੋਚਿਆ। ਚਲੋ 10 ਮਿੰਟ ਲੱਗੇ, ਇਸ ਬਹਾਨੇ ਥੋੜ੍ਹੀ ਜਿਹੀ ਥਕਾਵਟ ਵੀ ਦੂਰ ਹੋ ਗਈ ਅਤੇ ਨਿੰਬੂ ਪਾਣੀ ਵੀ ਪੀ ਲਿਆ। ਹੁਣ ਚੱਲਦੇ ਹਾਂ ਜੀ ਅੱਗੇ।
ਆਹ ਦੇਖੋ ਜੀ, ਪਜਾਮਾ ਦੇ ਜੰਗਲ ਵੇਖੋ ਕਿੱਡੇ ਸੰਘਣੇ ਤੇ ਗਹਿਰੇ। ਇੱਥੇ ਅਸੀਂ
ਸੋ ਸੰਗਤ ਜੀ, ਗੁਰਦੁਆਰਾ ਸਾਹਿਬ ਪਹੁੰਚਣ ਤੋਂ 100 ਕੁ ਮੀਟਰ ਪਹਿਲਾਂ ਇੱਕ ਸਥਾਨ ਆਉਂਦਾ ਹੈ, ਜਿੱਥੇ ਕਿ ਜਲ ਦਾ ਇੱਕ ਸੋਮਾ ਬਣਿਆ ਹੋਇਆ ਹੈ। ਸੰਗਤਾਂ ਇੱਥੋਂ ਜਲ ਛਕ ਕੇ ਜਾ ਰਹੀਆਂ ਨੇ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਗੁਰੂ ਸਾਹਿਬ ਦੇ ਘੋੜੇ ਨੇ ਇਸ ਜਗ੍ਹਾ 'ਤੇ ਪੌੜ ਮਾਰਿਆ ਅਤੇ ਪਾਣੀ ਦੀ ਉਸ ਸਮੇਂ ਕਿੱਲਤ ਹੋਣ ਕਰਕੇ ਸੋ ਸੰਗਤਾਂ ਇਸ ਸਥਾਨ 'ਤੇ ਵੀ ਜਲ ਛਕ ਕੇ ਵਾਪਸ ਜਾ ਰਹੀਆਂ ਨੇ। ਸੋ ਆਓ ਆਪਾਂ ਵੀ ਇਸ ਪਵਿੱਤਰ ਜਲ ਨੂੰ ਛਕ ਕੇ ਅਤੇ ਇਸ ਸਥਾਨ ਨੂੰ ਨਤਮਸਤਕ ਹੁੰਦਿਆਂ ਹੋਇਆਂ ਅੱਗੇ ਗੁਰਦੁਆਰਾ ਅੰਤਿਮ ਦਰਸ਼ਨ ਦੇ ਲਈ ਰਵਾਨਾ ਹੋਈਏ।
ਕਰੋ ਵਾਹਿਗੁਰੂ ਜੀ।
ਨਾ ਨਾ, ਇਹ ਆਪੇ ਆਉਣਾ।
ਜੋੜਾ ਵੀ ਕਰਨਾ ਹੈ।
ਓਏ ਆ ਜਾਓ, ਮਿਲ ਗਿਆ
ਜੋੜਾ।
ਹੈਲੋ।
ਆਇਆ ਆਇਆ ਪੂਜਾ।
ਨਹੀਂ ਹਟਦਾ। ਮਹਿਜ ਕੁਛ ਹੀ ਦੂਰੀ ਤੇ ਗੁਰਦੁਆਰਾ ਤੋਤਾਸਰ ਸਾਹਿਬ ਦੇ ਦਰਸ਼ਨ ਕਰਾਂਗੇ।
ਸੰਗਤ ਜੀ, ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਅੰਤਿਮ ਦਰਸ਼ਨ ਤੋਤਾਸਰ ਸਾਹਿਬ ਜੀ ਦੇ। ਇਤਿਹਾਸਕਾਰ ਅਨੁਸਾਰ ਸਾਧ ਸੰਗਤ ਜੀ, ਜਦੋਂ ਬਾਬਾ ਜੀ ਕਰਤਾਰਪੁਰ ਜਲੰਧਰ ਦੀਆਂ ਜੰਗਾਂ ਲੜਨ ਤੋਂ ਬਾਅਦ ਸਭ ਤੋਂ ਪਹਿਲਾਂ ਇਸ ਪਵਿੱਤਰ ਅਸਥਾਨ ਤੇ ਆਏ, ਤਾਂ ਬਾਬਾ ਜੀ ਦਾ ਸਿੱਖੀ ਸਰੂਪ ਦੇਖ ਕੇ ਇੱਥੋਂ ਦੇ ਪਹਾੜੀ ਵਸਨੀਕਾਂ ਨੇ ਬਾਬਾ ਜੀ ਨੂੰ ਇਸ ਅਸਥਾਨ ਤੋਂ ਚਲੇ ਜਾਣ ਲਈ ਕਿਹਾ, ਤਾਂ ਬਾਬਾ ਜੀ ਨੇ ਇਹਨਾਂ ਲੋਕਾਂ ਨੂੰ ਕੁਸ਼ਟ ਤੇ ਕੋਹੜ ਹੋਣ ਦਾ ਅਤੇ ਫਸਲਾਂ ਦਾ ਇੱਕ ਸਮਾਂ ਲੱਗੇਗਾ ਅਤੇ ਇੱਕ ਨਹੀਂ ਲੱਗੇਗਾ ਦਾ ਸਰਾਪ ਦੇ ਕੇ ਇੱਥੋਂ ਮੈੜੀ ਸਾਹਿਬ ਚਲੇ ਗਏ। ਮੈੜੀ ਦੇ ਪਹਾੜੀ ਲੋਕਾਂ ਨੇ ਬੇਰੀ ਸਾਹਿਬ ਥੱਲੇ, ਜਿੱਥੇ ਕਿ ਨਾਹਰ ਸਿੰਘ ਵੀਰ ਦਾ ਪਹਿਰਾ ਸੀ, ਆਪ ਜੀ ਦਾ ਡੇਰਾ ਲਗਵਾ ਦਿੱਤਾ ਤਾਂ ਕਿ ਵੀਰ ਨਾਹਰ ਸਿੰਘ ਰਾਤ ਨੂੰ ਆਪ ਜੀ ਨੂੰ ਖਤਮ ਕਰ ਦੇਵੇ। ਜਦੋਂ ਸਵੇਰੇ ਪਹਾੜੀ ਲੋਕ ਵੇਖਣ ਆਏ ਤਾਂ ਇਹ ਵੇਖ ਕੇ ਬਹੁਤ ਹੈਰਾਨ ਹੋਏ ਕਿ ਨਾਹਰ ਸਿੰਘ ਵੀਰ ਬਾਲ ਰੂਪ ਅਵਸਥਾ ਵਿੱਚ ਪਿੰਜਰੇ ਵਿੱਚ ਕੈਦ ਸਨ। ਬਹੁਤ ਸਮਾਂ ਬਾਬਾ ਜੀ ਨੇ ਇਸ ਸਥਾਨ ਬੇਰੀ ਸਾਹਿਬ ਵਿਖੇ ਤਪੱਸਿਆ ਕੀਤੀ। ਜਦੋਂ ਬਾਬਾ ਜੀ ਦੇ ਸੇਵਕ ਗੰਗਾ ਰਾਮ ਸੁਦਾਗਰ ਨੇ ਆਪਣਾ ਡੁੱਬਦਾ ਹੋਇਆ ਬੇੜਾ ਪਾਰ ਕਰਨ ਲਈ ਬੇਨਤੀ ਕੀਤੀ, ਤਾਂ ਬਾਬਾ ਜੀ ਨੇ ਆਪਣੇ ਸੇਵਕ ਦੀ ਅਰਦਾਸ ਸੁਣ ਕੇ ਆਪਣਾ ਸਰੀਰ ਬੇਰੀ ਸਾਹਿਬ ਬੰਦ ਕਮਰੇ ਵਿੱਚ ਛੱਡ ਕੇ ਆਤਮਾ ਸਰੂਪ ਵਿੱਚ ਗੰਗਾ ਰਾਮ ਸੁਦਾਗਰ ਦਾ ਬੇੜਾ ਪਾਰ ਕਰਨ ਚਲੇ ਗਏ। ਪਿੱਛੋਂ ਮਾਤਾ ਜੀ ਤੋਂ ਜ਼ਬਰਦਸਤੀ ਅਗਿਆਨੀ ਅਤੇ ਪਹਾੜੀ ਲੋਕਾਂ ਨੇ ਬਾਬਾ ਜੀ ਦੇ ਸਰੀਰ ਦਾ ਅੰਤਿਮ ਸੰਸਕਾਰ ਕਰਾ ਦਿੱਤਾ। ਜਦੋਂ ਬਾਬਾ ਜੀ ਗੰਗਾ ਸੁਦਾਗਰ ਦਾ ਬੇੜਾ ਪਾਰ ਕਰਕੇ ਵਾਪਸ ਆਏ ਅੰਤਿਮ ਦਰਸ਼ਨ ਸਾਹਿਬ ਤੋਤਾਸਰ ਵਿਖੇ, ਤਾਂ ਇੱਥੋਂ ਬਾਬਾ ਜੀ ਨੇ ਬੇਰੀ ਸਾਹਿਬ ਵੱਲ ਤੱਕਿਆ ਕਿ ਧੂੰਆਂ ਕਿਉਂ ਉੱਡ ਰਿਹਾ ਹੈ, ਤਾਂ ਲੋਕਾਂ ਨੇ ਬਾਬਾ ਜੀ ਨੂੰ ਦੱਸਿਆ ਕਿ ਇੱਥੇ ਜੋ ਬਾਬਾ ਵਡਭਾਗ ਸਿੰਘ ਜੀ ਰਹਿੰਦੇ ਸਨ, ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਤਾਂ ਬਾਬਾ ਜੀ ਨੇ ਇਸ ਥੜ੍ਹੇ ਉੱਪਰ ਇੱਕ ਤੋਤਾ ਮਰਿਆ ਪਿਆ ਸੀ, ਉਸ ਮ੍ਰਿਤਕ ਤੋਤੇ ਵਿੱਚ ਜਾਨ ਪਾ ਕੇ ਬੇਰੀ ਸਾਹਿਬ ਗਏ। ਉੱਥੇ ਬੇਰੀ ਸਾਹਿਬ ਦੀਆਂ ਪਰਿਕਰਮਾ ਕਰਕੇ ਪਹਾੜੀ ਲੋਕਾਂ ਅਤੇ ਮਸੰਦਾਂ ਨੂੰ ਸਰਾਪ ਦਿੱਤਾ ਕਿ ਅੱਜ ਤੋਂ ਬਾਅਦ ਤੁਹਾਨੂੰ ਦਰਸ਼ਨ ਨਹੀਂ ਹੋਵੇਗਾ, ਸਿਰਫ ਸਾਧ ਸੰਗਤ ਨੂੰ ਹੀ ਦਰਸ਼ਨ ਹੋਵੇਗਾ। ਹਾਂਜੀ, ਵੀਡੀਓ ਕੁਝ ਜ਼ਿਆਦਾ ਲੰਬੀ ਜਾ ਰਹੀ ਸੀ, ਇਸ ਕਰਕੇ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰ ਰਹੇ ਹਾਂ ਤੇ ਜੁੜੇ ਰਹੋ ਚੈਨਲ ਦੇ ਨਾਲ ਤਾਂ ਕਿ ਆਪਾਂ ਤੁਹਾਨੂੰ ਇੱਕ ਵਾਪਸੀ ਦੀਆਂ ਵੀਡੀਓ ਵੀ ਦਿਖਾਵਾਂਗੇ। ਬਹੁਤ ਵਧੀਆ ਦ੍ਰਿਸ਼ ਪਹਾੜਾਂ ਦੇ ਵਿੱਚ ਸੁੰਦਰ ਅਤੇ ਖਤਰਨਾਕ ਦ੍ਰਿਸ਼ ਤੁਹਾਨੂੰ ਦਿਖਾਵਾਂਗੇ। ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਅਤੇ ਵੱਧ ਤੋਂ ਵੱਧ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।